ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਜ ਅਸੀਂ ਖੜੇ ਹਾਂ ਸਵਰਗਵਾਸੀ ਮਾਸਟਰ ਵਰਿੰਦਰ ਸਿੰਘ ਯਾਦਗਾਰੀ library ਦੇ ਵਿੱਚ, ਤੇ ਅੱਜ ਫੁਰਨਾ ਫੁਰਿਆ ਵੀ library ਦੇ ਵਿੱਚ ਕੋਈ ਗੱਲਾਂ ਸਾਂਝੀਆਂ ਕਰੀਏ, ਕਿਤਾਬਾਂ ਬਾਰੇ ਕੁਝ ਗੱਲਾਂ ਕਰੀਏ। ਪਹਿਲਾਂ ਤਾਂ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਦਾ ਵੀ ਇਹ library ਚਾਰ ਤੋਂ ਸੱਤ ਵਜੇ ਤੱਕ ਸ਼ਾਮ ਨੂੰ ਖੁੱਲਿਆ ਕਰੇਗੀ, ਖੁੱਲ ਰਹੀ ਆ, ਖੁੱਲਿਆ ਕਰੇਗੀ, ਖੁੱਲ ਰਹੀ ਮਤਲਬ। ਤਾਂ ਇਸ library ਦੇ ਵਿੱਚੋਂ ਤੁਸੀਂ ਜੋ ਵੀ ਤੁਹਾਡੇ ਮਨਪਸੰਦ ਕਿਤਾਬਾਂ, ਬੱਚਿਆਂ ਦੇ ਪੜ੍ਹਨ ਵਾਲੀਆਂ, ਤੁਹਾਡੇ ਆਪ ਦੇ ਪੜ੍ਹਨ ਵਾਲੀਆਂ ਕਿਤਾਬਾਂ, ਉਹ ਤੁਸੀਂ ਇੱਥੋਂ ਚਾਰ ਵਜੇ ਤੋਂ ਸੱਤ ਵਜੇ ਤੱਕ ਲਿਜਾ ਸਕਦੇ ਆ, ਸਿਰਫ ਇੱਕ ਵੀਰਵਾਰ ਦਿਨ ਛੱਡ ਕੇ। ਤੇ ਇੱਥੋਂ ਤੁਸੀਂ ਇਹ ਕਿਤਾਬਾਂ ਆਪਣੇ ਬੱਚਿਆਂ ਨੂੰ ਪੜ੍ਹਨ ਨੂੰ ਦਿਓ ਜਾਂ ਆਪ ਪੜ੍ਹੋ ਜਾਂ ਪੜ੍ਹ ਕੇ ਬੱਚਿਆਂ ਨੂੰ ਉਹਦੇ ਬਾਰੇ ਦੱਸੋ, ਕੁਝ ਕਿਤਾਬਾਂ ਬਾਰੇ ਚਾਨਣ ਪਾਓ। ਤੇ ਕਿਤਾਬਾਂ ਇੱਕ ਇਹੋ ਜਿਹੀ ਚੀਜ਼ ਆ, ਇਹੋ ਜਿਹਾ ਇੱਕ ਦੋਸਤ ਆ ਜਿਹੜਾ ਫੋਨ ਦੇ ਨਾਲ, ਜਿਵੇਂ ਫੋਨ ਦਾ ਇੱਕ ਗੰਦਾ ਪ੍ਰਭਾਵ ਆ ਸਰੀਰ ਤੇ ਜਾਂ ਅੱਖਾਂ ਤੇ ਪ੍ਰਭਾਵ ਆ, ਇਹਦਾ ਕੋਈ ਗੰਦਾ ਪ੍ਰਭਾਵ ਨਹੀਂ। ਇਹ ਇੱਕ ਬਹੁਤ ਪਿਆਰਾ ਦੋਸਤ ਆ। ਤੁਸੀਂ ਕੋਈ ਕਹਾਣੀ ਪੜ੍ਹੀ ਆ, ਜਿਵੇਂ ਪੁਰਾਣੇ ਬਜ਼ੁਰਗ ਆਪਣੇ ਬੱਚਿਆਂ ਨੂੰ ਅਹ, ਬਾਤਾਂ ਸੁਣਾਉਂਦੇ ਸੀ, ਉਸੇ ਤਰ੍ਹਾਂ ਤੁਸੀਂ ਇਹਨਾਂ ਕਿਤਾਬਾਂ ਦੇ ਵਿੱਚੋਂ ਕੋਈ ਕਹਾਣੀ ਪੜ੍ਹ ਕੇ ਆਪਦੇ ਬੱਚਿਆਂ ਨੂੰ ਸੁਣਾਓਗੇ ਤਾਂ ਉਹ ਬੱਚੇ ਤੁਹਾਡੇ ਨਾਲ ਕਿਤਾਬਾਂ ਨਹੀਂ ਇੰਟਰਸਟਿਡ ਹੋ ਜਾਣਗੇ। ਕਹਿਣ ਦਾ ਭਾਵ ਉਹ ਬੱਚੇ ਕਿਤਾਬਾਂ ਨਾਲ ਜੁੜ ਜਾਣਗੇ ਤੇ ਮੰਨ ਲਓ ਇਹ ਬਾਤਾਂ ਵਾਲਾ ਸਿਸਟਮ ਸਿਸਟਮ ਚਾਲੂ, ਬੱਚੇ ਕਿਤਾਬਾਂ ਵੀ ਪੜ੍ਹਨ ਲੱਗ ਜਾਣਗੇ, ਤੁਹਾਡੀਆਂ ਬਾਤਾਂ ਵੀ ਸੁਣਨ ਲੱਗ ਜਾਣਗੇ, ਬੱਚੇ ਫੋਨ ਤੋਂ ਥੋੜਾ ਪਿੱਛੇ ਹਟ ਜਾਣਗੇ। ਤੇ ਇਹ ਇੱਕ ਬਹੁਤ ਵਧੀਆ ਢੰਗ ਆ। ਬਾਕੀ ਗੱਲ ਰਹੀ ਕਿਤਾਬਾਂ ਦੀ ਵੀਰੋ, ਕਿਤਾਬਾਂ ਤਕਰੀਬਨ ਤੁਹਾਡੇ ਸਾਹਮਣੇ ਲਿਟਰੇਚਰ ਪਿਆ ਹੀ ਆ ਜਿੰਨਾ ਵੀ ਕੁਛ ਆ। ਧਾਰਮਿਕ ਕਿਤਾਬਾਂ ਵੀ ਪਈਆਂ, ਸਟੀਕ ਪਿਆ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ। ਤੇ ਇਹਨਾਂ ਕਿਤਾਬਾਂ ਦੇ ਵਿੱਚ ਹੈਗਾ ਗੱਲ ਵੀ ਤੁਸੀਂ library ਦੇ ਇੱਕ ਇਸ਼ੂ ਕਾਰਡ ਰੱਖੇ ਹੋਏ ਆ, ਤੁਸੀਂ ਮੈਂਬਰ ਬਣਨਾ ਤਾਂ ਉਹ ਕਾਰਡ ਅਪਲਾਈ ਕਰਕੇ ਆਪਣਾ ਇੱਕ library ਦਾ ਪੱਕਾ ਮੈਂਬਰ ਬਣ ਸਕਦੇ ਹੋ, ਵੀ ਲਗਾਤਾਰ ਆਪਦਾ ਕਾਰਡ ਦਿਓ, ਕਿਤਾਬ ਪੜ੍ਹੋ, ਕਾਰਡ ਤੇ ਤੁਹਾਡੀ ਕਿਤਾਬ ਇਸ਼ੂ ਹੋਈ ਜਾਊਗੀ। ਇਹ ਸਾਰਾ ਸਿਸਟਮ ਇਹਨਾਂ ਲਿਟਰੇਚਰ ਕਿਤਾਬਾਂ ਲਈ ਆ। ਤੇ ਉਸ ਤੋਂ ਅੱਗੇ ਚੱਲੀਏ, ਜਿਵੇਂ ਇਹ ਕਿਤਾਬਾਂ ਪਈਆਂ, ਇਹ ਨਾਨ ਮੈਡੀਕਲ, ਮੈਡੀਕਲ ਦੇ ਬੱਚਿਆਂ ਲਈ, ਪਲੱਸ ਟੂ, ਪਲੱਸ ਵਨ, ਟੂ ਦੇ ਬੱਚਿਆਂ ਲਈ ਇਹ ਸਾਰਾ syllabus, ਫਿਜ਼ਿਕਸ ਵਗੈਰਾ ਜਾਂ ਮੈਥਮੈਟਿਕਸ ਪਿਆ ਏ, ਤੇ ਜਾਂ ਹੋਰ ਵੀ ਜਿਵੇਂ ਕਈ ਹੈਗੀਆਂ ਕਿਤਾਬਾਂ ਜਿਹੜੀਆਂ ਸਾਨੂੰ ਨਹੀਂ ਪਤਾ, ਬੱਚਿਆਂ ਦੀ ਹਾਈ ਲੈਵਲ ਪੜ੍ਹਾਈ ਵਾਲੀਆਂ, ਇਹ ਕਿਤਾਬਾਂ ਵੀ ਤੁਸੀਂ ਇੱਥੋਂ library ਦੇ ਵਿੱਚੋਂ ਲਿਜਾ ਸਕਦੇ ਆ। ਇਹ ਵੀ ਤੁਹਾਨੂੰ ਉਸੇ ਢੰਗ ਢੰਗ ਨਾਲ ਮਿਲਣਗੀਆਂ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਸਾਰਾ syllabus ਪਿਆ ਆ, ਫਿਜ਼ਿਕਸ, ਕੈਮਿਸਟਰੀ, ਸਾਰਾ ਕੁਝ ਪਿਆ, ਜੋ ਵੀ ਬੱਚੇ ਅਹ, ਇਸ ਵਿਸ਼ੇ ਨਾਲ ਪੜ੍ਹਦੇ ਆ, ਜੋ ਇਸ ਵਿਸ਼ੇ ਤੇ ਸੰਬੰਧਿਤ ਬੱਚੇ ਆ। ਠੀਕ ਆ ਜੀ। ਤੇ ਇਹਦਾ ਪ੍ਰੋਸੀਜਰ ਕਿਤਾਬਾਂ ਦਾ ਥੋੜਾ ਉਹਨਾਂ ਕਿਤਾਬਾਂ ਨਾਲੋਂ ਅਲੱਗ ਆ। ਅਲੱਗ ਕਿਵੇਂ ਆ? ਵੀ ਇਹ ਕਿਤਾਬਾਂ ਮਹਿੰਗੀਆਂ ਏ ਤੇ ਕੀਮਤੀ ਵੀ ਆ, ਜ਼ਰੂਰੀ ਵੀ ਆ। ਇਹਦੇ ਵਿੱਚ ਉਹਨਾਂ ਮਤਲਬ ਇਹ ਜੋ library ਚਲਾ ਰਹੇ ਆ ਪ੍ਰਬੰਧਕ ਇੱਥੋਂ ਦੇ, ਵੈਸੇ ਤਾਂ ਬਹੁਤ ਧੰਨਵਾਦ ਕਰਦਾ ਵੀ ਇੱਕ ਬਹੁਤ ਵੱਡਾ ਉਪਰਾਲਾ ਹਠੂਰ ਲਈ, ਪਿੰਡ 'ਚ library ਖੋਲ੍ਹਣੀ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ। ਮੈਂ ਵੀ ਇਸ ਕਲੱਬ ਨਾਲ ਜੁੜਿਆ, ਕਲੱਬ ਦਾ ਮੈਂਬਰ ਰਿਹਾ। ਚਲੋ ਹੁਣ ਰੁਝੇਵਿਆਂ ਦੇ ਵਿੱਚ ਟਾਈਮ ਥੋੜਾ ਦਿੱਤਾ ਜਾਂਦਾ। ਇਹਨਾਂ ਕਿਤਾਬਾਂ ਦੇ ਵਿੱਚ ਉਹਨਾਂ ਨੇ ਕਾਰਡ ਤੋਂ ਬਿਨਾਂ ਇਹ ਕਿਤਾਬ ਕੋਈ ਤੁਹਾਨੂੰ ਇਸ਼ੂ ਨਹੀਂ ਕੀਤੀ ਜਾਊ ਸਟੂਡੈਂਟ ਨੂੰ। ਸਟੂਡੈਂਟ ਨੂੰ ਕਾਰਡ ਤੋਂ ਬਿਨਾਂ ਇੱਕ ਕਿਤਾਬ ਕੋਈ ਇਸ਼ੂ ਨਹੀਂ ਕੀਤੀ ਜਾਊਗੀ। ਫਿਰ ਵਿਦਿਆਰਥੀ ਜੋ ਵੀ ਕਿਤਾਬਾਂ ਜੇ ਪੜ੍ਹਾਈ ਨਾਲ ਸੰਬੰਧਿਤ ਆ, ਮੰਨ ਲਓ ਉਹਦੀ syllabus ਨਾਲ ਸੰਬੰਧਿਤ ਆ, ਤਾਂ ਇਹ ਦੋ ਕਿਤਾਬਾਂ ਇੱਕ ਟਾਈਮ ਮਿਲਣਗੀਆਂ।
ਠੀਕ ਆ ਜੀ। ਉਸ ਤੋਂ ਬਾਅਦ ਉਹਨਾਂ ਨੇ ਇੱਕ ਇਹਨਾਂ ਕਿਤਾਬਾਂ ਦੀ ਸੇਫਟੀ ਵਾਸਤੇ ਇੱਕ ਸਿਕਿਉਰਿਟੀ ਰੱਖੀ ਵੀ ਆ, ਸਿਕਿਉਰਿਟੀ ਜਾਰੀ ਕੀਤੀ ਆ। ਜਦੋਂ ਤੁਸੀਂ ਦੋ ਕਿਤਾਬਾਂ ਲੈ ਕੇ ਜਾਓਗੇ ਤਾਂ ਇਹਦਾ ਤੁਹਾਨੂੰ ਛੇ ਸੌ ਰੁਪਿਆ ਬਕਾਇਦਾ ਸਿਕਿਉਰਿਟੀ ਕਿਤਾਬਾਂ ਤੋਂ ਦੀ ਜਮ੍ਹਾਂ ਕਰਾਉਣੀ ਪਊ, ਜੋ ਤੁਹਾਨੂੰ ਕਿਤਾਬਾਂ ਵਾਪਸ ਕਰਨ ਤੇ ਵਾਪਸ ਪੈਸੇ ਵਾਪਸ ਹੋ ਜਾਣਗੇ ਤੇ ਸਾਲ ਭਰ ਲਈ ਤੁਸੀਂ ਇਹ ਕਿਤਾਬਾਂ ਰੱਖ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਕੋਈ ਕਿਤਾਬ ਤੁਹਾਤੋਂ ਇਹ ਪਾਟ ਜਾਂਦੀ ਆ ਜਾਂ ਕੋਈ ਨੁਕਸਾਨੀ ਜਾਂਦੀ ਆ, ਤਾਂ ਇਹ ਕਿਤਾਬ ਦੀ ਰਿਪੇਅਰ ਤੁਹਾਨੂੰ ਆਪ ਕਰਕੇ ਦੇਣੀ ਪੈਣੀ ਆ, ਕਰਵਾ ਕੇ ਦੇਣੀ ਪੈਣੀ ਆ, ਕਿਤਾਬ ਠੀਕ ਕਰਵਾ ਕੇ ਦੇਣੀ ਪੈਣੀ ਆ। ਤੇ ਬਾਕੀ library ਤੁਹਾਨੂੰ ਦਿਖਾ ਹੀ ਰਹੇ ਆ ਵੀ ਬਹੁਤ ਵਧੀਆ ਸਾਫ ਸਫਾਈ ਆ, ਕਿਤਾਬਾਂ ਤੁਹਾਡੇ ਸਾਹਮਣੇ। ਜੋ ਵੀ ਮੰਨ ਲਾ ਤੁਸੀਂ ਕਿਤਾਬਾਂ ਪੜ੍ਹਨੀ ਚਾਹੁੰਦੇ ਹੋ, ਹਿੰਦੀ 'ਚ ਪੜ੍ਹਨੀ ਆ, ਕੋਈ ਇੰਗਲਿਸ਼ 'ਚ ਪੜ੍ਹਨੀ ਆ, ਕੋਈ ਧਾਰਮਿਕ ਵਿਸ਼ੇ ਤੇ ਕਿਤਾਬ ਪੜ੍ਹਨੀ ਆ, ਤਾਂ ਉਹ ਵੀ ਤੁਸੀਂ ਇੱਥੋਂ ਲਿਜਾ ਸਕਦੇ ਆ। ਧਾਰਮਿਕ ਵਿਸ਼ੇ ਤੇ ਕਿਤਾਬਾਂ ਬਹੁਤ ਵਧੀਆ ਧਾਰਮਿਕ ਕਿਤਾਬਾਂ ਪਈਆਂ ਸਿੱਖ ਇਤਿਹਾਸ ਨਾਲ ਆ, ਜਿਵੇਂ ਕਈ ਲੋਕ ਇਸ ਕਿਤਾਬ ਨੂੰ ਪੜ੍ਹਨ ਦੇ ਬਹੁਤ ਚਾਹਵਾਨ ਆ, ਭਾਰਤੀ ਲੋਕ ਨੀਚ ਕਿਵੇਂ ਬਣੇ, ਉਹ ਵੀ ਕਿਤਾਬ ਤੁਹਾਡੇ ਇੱਥੇ ਪਈ ਆ। ਜੋ ਵੀ ਕਿਤਾਬ ਤੁਸੀਂ ਇੱਥੋਂ ਲਿਜਾਣੀ ਚਾਹੁੰਦੇ ਹੋ ਬੇਝਿਜਕ ਹੋ ਕੇ, ਕਿਸੇ ਵੀ ਕਿਸੇ ਅਮੀਰ ਲਈ, ਕਿਸੇ ਗਰੀਬ ਲਈ, ਕਿਸੇ ਲਈ ਕੋਈ ਇਹਦੀ ਐ ਨਹੀਂਗਾ ਵੀ ਵਿਤਕਰਾ ਨਹੀਂ ਹੈਗਾ। ਇਹ ਕਿਤਾਬਾਂ ਹਰੇਕ ਲਈ ਆ, ਹਰੇਕ ਲਈ ਇੱਕ ਖੁੱਲ੍ਹਾ ਭੰਡਾਰ ਆ। ਕੋਸ਼ਿਸ਼ ਕਰੋ ਬਈ ਤੁਸੀਂ ਇਹਨਾਂ ਕਿਤਾਬਾਂ ਨੂੰ ਇੱਥੋਂ ਲਿਜਾਓ, ਆਪਣੇ ਬੱਚਿਆਂ ਨੂੰ ਜੋੜੋ, ਇਹੀ ਮੌਕਾ ਨਹੀਂ ਕਿਸੇ ਟਾਈਮ ਜੇ ਫੋਨ 'ਚ ਫਸ ਗਏ ਪਛਤਾਓਗੇ। ਤੇ ਇੱਕ ਤੁਹਾਨੂੰ ਜਾਣਕਾਰੀ ਦੱਸਦਾ, ਮੇਰੇ ਬੇਟੇ ਆ, ਵੱਡੇ ਬੇਟੇ ਅਰਮਾਨਪ੍ਰੀਤ ਸਿੰਘ, ਇਹ ਸਕੂਲ ਟਾਈਮ ਤੋਂ ਬਾਅਦ ਚਾਰ ਵਜੇ ਤੋਂ ਸੱਤ ਵਜੇ ਤੱਕ ਤੁਹਾਨੂੰ ਇੱਥੇ ਇੱਕ ਵੀਰਵਾਰ ਦਾ ਦਿਨ ਛੱਡ ਕੇ ਇਹ ਤੁਹਾਨੂੰ ਸੱਤ ਵਜੇ ਤੱਕ ਮਿਲਣਗੇ। ਅਦਰਵਾਈਜ਼ ਜੇ ਕਿਸੇ syllabus ਦੀ ਕਿਤਾਬ ਮੰਨ ਲਓ ਕੋਈ ਬੱਚੇ ਲੈ ਕੇ ਜਾਂਦੇ ਆ ਪੜ੍ਹਾਈ ਨਾਲ ਸੰਬੰਧਿਤ, ਤਾਂ ਤੁਸੀਂ ਸਵੇਰ ਦੇ ਸਕੂਲ ਜਾਣ ਤੋਂ ਅੱਠ ਵਜੇ ਤੱਕ ਵੀ ਉਹ ਕਿਤਾਬ ਇੱਥੋਂ ਐਮਰਜੈਂਸੀ ਕਿਤੇ ਲੋੜ ਪੈਂਦੀ ਆ, ਉਹ ਇੱਕ ਸੇਵਾ ਉਹ ਸੇਵਾ ਉਹ ਤੁਸੀਂ ਲਿਜਾ ਸਕਦੇ ਹੋ। ਕਿਤੇ ਐਮਰਜੈਂਸੀ ਕਿਸੇ ਕਿਤਾਬ ਦੀ ਸਵੇਰ ਅੱਠ ਵਜੇ ਤੱਕ ਸਕੂਲ ਜਾਣ ਤੱਕ ਲੋੜ ਪੈਂਦੀ ਆ ਤਾਂ ਤੁਸੀਂ ਲਿਜਾ ਸਕਦੇ ਹੋ। ਬਾਕੀ library ਨੂੰ ਜੋ ਇਹਦਾ ਦੇਖ ਰੇਖ ਕਰ ਰਹੇ ਨੇ ਮਾਸਟਰ ਰਣਜੀਤ ਸਿੰਘ ਆ, ਮਾਸਟਰ ਸਤਨਾਮ ਸਿੰਘ ਆ, ਦਵਿੰਦਰ ਸਿੰਘ ਜੀ ਬੱਬੀ ਗਰੇਵਾਲ ਪੁਰਾਣੇ ਜੁੜੇ ਆ ਬੰਦੇ ਬਕਾਇਦਾ ਉਹ, ਤੇ ਪਰਮਿੰਦਰ ਕੰਬੋਜ ਜੀ ਹੋਣੇ ਸੀਗੇ, ਸਤਨਾ ਕਰਮਜੀਤ ਸਿੰਘ ਜੀ ਆਈਟੈਕ ਵਾਲੇ, ਤੇ ਜਗਸੀਰ, ਹੋਰ ਜਿੰਨੇ ਵੀ ਮੰਨ ਲਾ ਕਾਕਾ ਮਾਰਸ਼ਲ, ਰਾਜੂ ਮਾਰਸ਼ਲ ਜੀ ਆ, ਬਹੁਤ ਧਿਆਨ ਰੱਖ ਲਿਆ। ਇੱਕ ਗੁਰਦੀਪ ਸਿੰਘ ਪੁਲਸੀਆ ਜੀ, ਬਹੁਤ ਬੰਦੇ ਵੀ ਜੁੜੇ ਹੋਏ ਆ ਮਤਲਬ ਪੁਰਾਣੇ, ਜਿਨ੍ਹਾਂ ਦੀ ਬਦੌਲਤ ਇਹ ਕੁਛ ਚੱਲ ਰਿਹਾ, ਜਿਨ੍ਹਾਂ ਦੀ ਮਿਹਰਬਾਨੀ ਨਾਲ ਇਹ ਇੰਨਾ ਕੁਛ ਅੱਜ ਵੀ ਖੜਾ ਹੈ, ਖੁੱਲ ਰਹੀ ਹੈ library, ਬਹੁਤ ਵੱਡਾ ਵੱਡੀ ਗੱਲ ਆ। ਦੇਖੋ ਪਿੰਡ ਦੇ ਵਿੱਚ ਹੋਰ ਜਿਮ ਵੀ ਸਰਕਾਰ ਖੋਲ ਦਿੰਦੀ ਆ, ਗਰਾਊਂਡ ਵੀ ਪੰਚਾਇਤ ਬਣਾ ਦਿੰਦੀ ਆ, ਪਰ ਇਹੋ ਜਿਹੇ ਉਪਰਾਲੇ ਤਾਂ ਇਹੋ ਜਿਹੇ ਸਮਝਦਾਰ ਬੰਦੇ ਹੀ ਕਰ, ਜਿਹੜੇ ਬੰਦੇ ਉਸ ਪਿੰਡ ਬਾਰੇ ਚੰਗਾ ਸੋਚਦੇ ਆ ਜਾਂ ਪਿੰਡ ਨੂੰ ਚੰਗਾ ਬਣਾਉਣਾ ਚਾਹੁੰਦੇ ਆ, ਉਹ ਇਹੋ ਜਿਹੇ ਉਪਰਾਲੇ ਉਹੀ ਕਰ ਸਕਦੇ ਆ। ਸੋ ਇੰਨੀਆਂ ਗੱਲਾਂ ਕਰਕੇ ਤੁਹਾਨੂੰ ਫੇਰ ਇੱਕ ਗੱਲ ਦੱਸਦਾ ਵੀ ਕਿਤਾਬਾਂ ਇੱਕ ਬਹੁਤ ਪਿਆਰਾ ਮਿੱਤਰ ਆ, ਜਦੋਂ ਬਣ ਜਾਂਦੇ ਆ ਨਾ, ਫਿਰ ਇਹ ਤੋਂ ਹੱਥ ਛਡਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਚਸਕਾ ਰਹਿੰਦਾ ਵੀ ਇਹੀ ਮਿੱਤਰ ਨਾਲ ਜੁੜੇ ਰਹੀਏ, ਕੋਈ ਨਵੀਂ ਤੋਂ ਨਵੀਂ ਕਿਤਾਬ ਪੜ੍ਹੀਏ। ਜਦੋਂ ਤੁਸੀਂ ਪੜ੍ਹੋਗੇ, ਬੱਚੇ ਆਪੇ ਪੜ੍ਹਨ ਲੱਗੇ, ਤੁਹਾਡੇ ਮਗਰ ਦੇਖ ਕੇ ਤੁਸੀਂ ਬੱਚਿਆਂ ਨੂੰ ਕਹਾਣੀਆਂ ਸੁਣਾਓਗੇ, ਬੱਚੇ ਦਾ ਇੰਟਰਸਟ ਬਣ ਜੂ ਵੀ ਡੈਡੀ ਨੇ ਆਹ ਕਿਤਾਬ ਦੇ ਵਿੱਚੋਂ ਆਹ ਕਹਾਣੀ ਸੁਣਾਈ ਸੀ, ਮੈਂ ਵੀ ਉਹ ਕਹਾਣੀ ਪੜ੍ਹ ਕੇ ਜਾਂ ਕੋਈ ਨਵੀਂ ਕਹਾਣੀ ਪੜ੍ਹ ਕੇ ਡੈਡੀ ਨੂੰ ਸੁਣਾਵਾਂ, ਤਾਂ ਬੱਚਿਆਂ ਦਾ ਇੰਟਰਸਟ ਆਟੋਮੈਟਿਕ ਹੀ ਬਣ ਜੂਗਾ। ਬਾਕੀ ਤਾਂ ਹੁਣ ਫੋਨ ਦੇ ਵਿੱਚ ਤੁਹਾਨੂੰ ਪਤਾ ਵੀ ਗੰਦ ਕਿੰਨੇ ਗੰਦੇ ਪ੍ਰਭਾਵ ਆ, ਬੱਚੇ ਗੇਮਾਂ ਦੇ ਵਿੱਚ ਰੁੱਝੇ ਵੇ ਆ, ਕੋਈ ਉਹਦੇ ਆਪਾਂ ਨੂੰ ਸਾਈਡ ਇਫੈਕਟ ਹੀ ਆ, ਕੋਈ ਫਾਇਦਾ ਤਾਂ ਹੈ ਨਹੀਂਗੇ। ਸੋ ਦੁਬਾਰੇ ਫੇਰ ਬੇਨਤੀ ਕਰਦਾ ਵੀ library ਚਾਰ ਤੋਂ ਸੱਤ ਵਜੇ ਤੱਕ ਤੁਹਾਡੇ ਲਈ ਅਵੇਲੇਬਲ ਆ ਤੇ ਖੁੱਲ੍ਹੀ ਆ। ਜਦੋਂ ਮਰਜ਼ੀ ਸ਼ਾਮ ਨੂੰ ਆਓ, ਜਿਹੜੀ ਮਰਜ਼ੀ ਕਿਤਾਬ ਜੇ ਨਹੀਂ ਹੈਗੀ ਤਾਂ ਸੋ ਅਸੀਂ ਸੌਰੀ ਚਾਹੁੰਦੇ ਆ, ਪਰ ਜੋ ਕਿਤਾਬਾਂ ਇੱਥੇ ਮੌਜੂਦ ਪਈਆਂ ਉਹ ਕਿਤਾਬਾਂ ਤੁਸੀਂ ਲਿਟਰੇਚਰ ਦੀਆਂ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਆ ਜੀ।